ਇੱਕ 2024 ਨੂੰ ਇੱਕ ਬਰਿਊ ਮਾਸਟਰ ਰੈਸਟੋਰੈਂਟ ਹੈਗਾ ਉਹਦੇ ਸਾਹਮਣੇ ਗੋਲੀ ਚਲਦੀ ਹੈਗੀ ਆ ਉੱਥੇ ਦੋ ਵਿਅਕਤੀ ਦਿਖਦੇ ਨੇ ਜੋ ਇੱਕ ਗੱਡੀ i20 ਗੱਡੀ ਚ ਆਂਦੇ ਨੇ ਔਰ ਗੋਲੀ ਚਲਾਉਂਦੇ ਔਰ ਚੱਲ ਜਾਂਦੇ ਹੈਗੇ ਤੋ ਇਮੀਡੀਏਟਲੀ ਉਸ ਇਨਸੀਡੈਂਟ ਦੇ ਉੱਤੇ ਕੰਮ ਕਰਦੇ ਹੋਏ ਆਪਣੇ ਸਿਵਲ ਲਾਈਨ ਪੁਲਿਸ ਸਟੇਸ਼ਨ ਐਂਡ CIA ਦੇ ਜੋ ਟੀਮਸ ਹੈਗੇ ਉਹਨੇ ਟੈਕਨੀਕਲ ਇਨਵੈਸਟੀਗੇਸ਼ਨ ਕੇ ਥਰੂ ਉਹਦੇ ਤੇ ਪਤਾ ਕੀਤਾ ਕਿ ਜੋ ਇੱਕ ਜਗਦੀਨ ਦਾ ਬੰਦਾ ਹੈਗਾ ਨਾਲੇ ਇੱਕ ਫਤੇ ਇਹ ਦੋਵੇਂ ਇਹ ਕੰਮ ਕੀਤੀ ਸੀਗੀ ਟੈਕਨੀਕਲ ਇਨਵੈਸਟੀਗੇਸ਼ਨ ਕੇ ਤੁਰ ਸਾਨੂੰ ਪਤਾ ਚੱਲਿਆ ਸੀਗਾ ਔਰ ਉਸ ਤੋਂ ਬਾਅਦ ਉਹਨਾਂ ਦੀ ਨਾਮਿਨੇਟ ਵੀ ਕੀਤੀ ਗਈ ਸੀ ਫਿਰ ਉਹ ਉਹਦੇ ਤੇ ਕੰਮ ਕਰਦੇ ਹੋਏ ਫਤੇ ਉਹਨਾਂ ਨੂੰ ਵਰਿੰਦਰ ਸਿੰਘ ਅਲਿਆਸ ਫਤੇ ਉਹਨਾਂ ਨੂੰ 1 ਫਰਵਰੀ ਨੂੰ ਅਰੈਸਟ ਕੀਤਾ ਗਿਆ ਸੀਗਾ ਉੱਤੇ ਬਾਅਦ ਬਟਾਲਾ ਤੋਂ ਅਰੈਸਟ ਕੀਤਾ ਸੀ ਦਿਨ ਉਸ ਤੋਂ ਬਾਅਦ ਅੰਮ੍ਰਿਤਸਰ ਤੋਂ ਇੱਕ ਜਗਦੀਪ ਸਿੰਘ ਅਲਿਆਸ ਜਗਦੀ ਇਹਨਾਂ ਨੂੰ 5 ਤਰੀਕ ਨੂੰ ਅਰੈਸਟ ਕੀਤੀ ਗਈ ਹੈਗੀ ਆ ਇਹ ਐਕਚੁਅਲੀ ਬਟਾਲੇ ਪੁਲਿਸ ਵਾਸਤੇ ਬਹੁਤ ਵੱਡੀ ਇੱਕ ਕਾਮਯਾਬੀ ਹੈਗੀ ਕਿਉਂਕਿ ਜੋ ਜਗਦੀਪ ਸਿੰਘ ਹੈਗੇ ਇੰਨੇ ਹੀ ਉਹ ਵਾਂਟਡ ਸੀਗੇ ਸਾਡੇ ਵਾਂਟਡ ਸੀਗਾ ਸਾਡੇ ਤਿੰਨ ਮੁਕਦਮੇ ਦੇ ਵਿੱਚ ਉਤੇ ਅਲਾਵਾ ਉਹਦੇ ਤੇ ਵੀ ਮੁਕਦਮਾ ਹੋਰ ਦਰਜ ਨੇ ਲੇਕਿਨ ਹੁਣੇ ਜੋ ਬਟਾਲੇ ਦੇ ਵਿੱਚ ਜੋ ਗੋਲੀ ਚੱਲੀ ਸੀ ਤਿੰਨ ਥਾਂ ਤੇ ਗੋਲੀ ਚੱਲੀ ਸੀ ਤਨੂੰ ਵੀ ਪਤਾ ਹੋਏਗਾ ਜਿੱਥੇ ਫਿਰੋਤੀਆਂ ਦਾ ਕੋਲਾ ਆਏ ਸੀਗੇ ਇੱਕ ਸਿਵਲ ਲਾਈਨ ਦਾ ਇੱਕ ਸਿਟੀ ਦਾ ਮੁਕਦਮਾ ਸੀਗਾ ਔਰ ਇੱਕ ਕੋਠਲੀ ਸੁਰਤ ਮਲੀ ਦਾ ਮੁਕਦਮਾ ਸੀਗਾ ਔਰ ਹੁਣ ਇੱਕ ਸਿਵਲ ਲਾਈਨ ਦਾ ਮੁਕਦਮਾ ਸੀਗਾ ਇਹ ਤਿੰਨੋਂ ਮੁਕਦਮੇ ਦੇ ਵਿੱਚ ਜੋ ਮੇਨ ਵਾਂਟਡ ਪਰਸਨ ਸੀਗਾ ਉਹ ਜੱਗੀ ਸੀਗਾ ਔਰ ਇਹਦੇ ਤੇ ਜਦੋਂ ਅਰੈਸਟ ਅਰੈਸਟ ਕੀਤੀ ਗਈ ਉਹਨਾਂ ਤੋਂ ਰਿਕਵਰੀ ਵੀ ਸਾਡੀ ਵਧੀਆ ਹੈਗੀ ਆ ਇਹਦੇ ਤੇ ਚਾਰ ਵੈਪਨਸ ਜੋ ਰਿਕਵਰ ਨੇ ਉਹਦੇ ਤੇ ਇੱਕ ਆਸਟਰੀਆ ਮੇਡ ਸੋਫਿਸਟੀਕੇਟਿਡ ਗਲੌਕ ਵੈਪਨ ਹੈਗਾ ਯਾ ਉਤੇ ਅਲਾਵਾ ਦੋ ਵੈਪਨ ਜੋ ਹੈ ਆਪਣੇ 3 ਬੋਰ ਦੇ ਹੈਗੇ ਔਰ ਇੱਕ 9mm ਦੀ ਵੈਪਨ ਹੈਗੀ ਉਹਦੇ ਨਾਲ ਹੀ ਦੋ ਗੱਡੀਆਂ ਹੈਗੇ ਇੱਕ i20 ਹੈ ਔਰ ਇੱਕ xuv 500 ਇਹਨਾਂ ਨੂੰ ਇਹ ਵਕ ਵਕ ਆਪਣੇ ਕ੍ਰਾਈਮ ਕਰਨ ਦੇ ਵਿੱਚ ਯੂਜ਼ ਕੀਤੀ ਸੀਗੀ ਨਾਲੇ ਇੱਕ ਮੋਟਰਸਾਈਕਲ ਹੈਗਾ ਜਿਹਦੇ ਵਿੱਚ ਉਹ ਚੱਲ ਰਹੇ ਸੀ ਜਦੋਂ ਅਸੀਂ ਇਹਨਾਂ ਨੂੰ ਅਰੈਸਟ ਕੀਤੇ ਸੀਗੇ ਇਹਦੇ ਇਹਨਾਂ ਦੀ ਪੁੱਛਗਿੱਛ ਦੌਰਾਨ ਇਹ ਇੱਕ ਹੋਰ ਚੀਜ਼ ਸਾਹਮਣੇ ਆਈ ਹੈਗੀ ਜੋ ਜੱਗੀ ਨੇ ਉਹਨਾਂ ਨੇ ਇੱਕ ਤਾਰੀਵਾਲ ਦੇ ਵਿੱਚ 41 ਨੰਬਰ ਮੁਕਦਮਾ ਹੈਗਾ 2023 ਦਾ OTV 1307 ਦਾ ਪਰਚਾ दर्ज ਹੋਇਆ ਸੀ ਉਹਦੇ 'ਚ ਇੱਕ ਵਿਅਕਤੀ ਦੇ ਪੈਰ ਦੇ ਵਿੱਚ ਗੋਲੀ ਲੱਗੀ ਸੀ ਉਹਦੇ ਵਿੱਚ ਵੈਪਨ ਸਪਲਾਈ ਜੋ ਹੈਗਾ ਉਹ ਇਹਨਾਂ ਨੇ ਕੀਤੀ ਸੀਗੀ ਤੋਂ ਉਹਦੇ 'ਚ ਉਹਨਾਂ ਦੇ ਉਹ ਮੁਕਦਮੇ ਦੇ ਵਿੱਚ ਇਹ ਪੀਓ ਸੀਗੇ ਤੋਂ ਫਿਰ ਉਹ ਵਾਲਾ ਮੁਕਦਮਾ ਵੀ ਸਾਡਾ ਇੱਕ ਉਹ ਸੁਲਝ ਗਿਆ ਹੈਗਾ ਗੁਰਦਾਸਪੁਰ ਦਾ ਜੋ ਮੁਕਦਮਾ ਸੀਗਾ ਇੱਕ ਚੀਜ਼ ਹੋਰ ਪੁੱਛਗਿੱਛ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਏ ਜੋ ਜੱਗੀ ਹੈ ਜਾਂ ਫਤਿਹ ਹੈ ਜਾਂ ਇਹਨਾਂ ਦੇ ਨਾਲ ਜੋ ਜੁੜੇ ਹੋਏ ਨੇ ਉਹ ਸਾਰੇ ਇੱਕ ਸੁਪ੍ਰੀਤ ਸਿੰਘ ਅਲੀਆਜ਼ ਹਰੀ ਚੱਟਾ ਉਹਨਾਂ ਦੇ ਕਹਿਣ ਦੇ ਉੱਤੇ ਇਹ ਕੰਮ ਕਰਦੇ ਸੀ ਔਰ ਜੋ ਵੈਪਨ ਵੀ ਸਪਲਾਈ ਹੋਏ ਨੇ ਉਹ ਗੱਡੀਆਂ ਦੇ ਵੀ ਹੈਗੀ ਆ ਉਹ ਸਾਰੇ ਦੇ ਪਿੱਛੇ ਜੋ ਹੈਗਾ ਉਹ ਹਰੀ ਚੱਟਾ ਹੈ ਉਹਨਾਂ ਦਾ ਹੱਥ ਹੈਗੇ ਜੀ ਤਾਂ ਗੱਡੀਆਂ ਇਹ ਚੋਰੀ ਦੀਆਂ ਕਿ ਜਾਂ ਨਹੀਂ ਆ ਇੱਕ ਗੱਡੀ ਕਨਫਰਮ ਹੋਈ ਹੈ ਜੀ ਉਹ ਚੋਰੀ ਦਾ ਹੈਗਾ ਉਹ ਹਰੀਦਵਾਰ ਦੇ ਵਿੱਚ ਚੋਰੀ ਹੋ ਗਈ ਸੀਗੀ ਗੱਡੀ ਔਰ ਉਹ ਸਿਗਾ ਆਪਣੇ ਪੰਜਾਬ ਦਾ ਹੀ ਇੱਕ ਜ਼ਿਲ੍ਹੇ ਦੇ ਨਿਵਾਸੀ ਹੈਗੇ ਉਹਨਾਂ ਦੀ ਗੱਡੀ ਸੀਗਾ ਦੂਜੀ ਗੱਡੀ ਜੋ ਹੈਗਾ ਉਹਦਾ ਉਹਦੇ ਦੇ ਉੱਤੇ ਜੋ ਨੰਬਰ ਗਲਤ ਲੱਗੀ ਹੋਈ ਹੈ ਉਹਦਾ ਅਸੀਂ ਵੈਰੀਫਾਈ ਕਰ ਰਹੇ ਹਣੀ ਹੈ ਅਗਰ ਉਹ ਅਰਿਜਨਲੀ ਕਿਹਦਾ ਹੈਗਾ ਔਰ ਕਿਤੇ ਚੋਰੀ ਹੋ ਗਈ ਸੀ ਕਿ ਗੋਲੀਆਂ ਚੱਲਣੀਆਂ ਆਮ ਜੀ ਗੱਲ ਹੋਉਂਦੀ ਆ ਪਿੰਡ ਲੈਵਲ ਤੇ ਜਾਂ ਕਿਸ ਤਰ੍ਹਾਂ ਫਿਰੋਤੀ ਵੀ ਕੀ ਕਾਰਨ ਕੀ ਪੁਲਿਸ ਜਿਹੜੀ ਆ ਉਹ ਅਸੀਂ ਵੈਰੀਫਾਈ ਕਰ ਰਹੇ ਜੀ ਔਰ ਜਿੰਨੇ ਵੀ ਇੱਥੇ ਗੋਲੀ ਚੱਲੀ ਆ ਜਿੱਤੇ ਵੀ ਫਿਰੋਤੀ ਮੰਗੀ ਗਈ ਆ ਹੁਣ ਤੱਕ ਸਾਡੀ ਕੋਈ ਅੱਧਾ ਦੀ ਕੇਸ ਨਹੀਂ ਹੈਗੀ ਉਹ ਜੋ ਟ੍ਰੇਸ ਨਾ ਹੋਏ ਉਹ ਬਟਾਲੇ ਦੇ ਜੋ ਜਿੱਥੇ ਵੀ ਗੋਲੀ ਚੱਲੀ ਉਹ 100% ਜੋ ਸਾਡੀ ਟ੍ਰੇਸ ਵੀ ਹੋਏ ਨੇ ਉਹਦੇ ਤੇ ਕਾਰਨ ਵੀ ਤੁਸੀਂ ਵੇਖਿਓ ਕਦੀ ਕੀ ਹੁੰਦਾ ਬਾਹਰੋਂ ਜਿੱਥੇ ਕਾਲ ਆ ਜਾਂਦੇ ਆ ਕੋਈ ਹੁਣੇ ਅਸੀਂ ਸਿਵਲੈਂਡ ਦਾ ਇੱਕ ਕੇਸ ਸੋਲਵ ਕੀਤਾ ਸੀ ਉਹਨੇ ਵੇਖਿਆ ਕਿ ਸ਼ਾਇਦ ਇਹ ਕਰਨ ਤੋਂ ਸਾਨੂੰ ਪਹਿ ਜਲਦੀ ਮਿਲ ਜਾਣਗੇ ਤਾਂ ਕਿਸੇ ਦਾ ਕੋਈ ਬੈਕਗਰਾਉਂਡ ਕ੍ਰਿਮੀਨਲ ਬੈਕਗਰਾਉਂਡ ਵੀ ਨਹੀਂ ਹੁੰਦੇ ਆ ਉਹ ਵੀ ਕੋਈ ਸ਼ਰਾਰਤ ਕਰ ਦਿੰਦੇ ਹੈਗੇ ਹਾਂਜੀ ਹੁਣ ਤੱਕ ਦੀ ਜੋ ਸਾਡੀ ਪੁੱਛਗਿੱਛ ਹੈਗੀ ਜੀ ਜਿੰਨੇ ਜਿੰਨੇ ਵੀ ਇਹਨਾਂ ਦੀ ਪਰਚੇ ਹੈਗੇ ਉਹ ਸਾਰੇ ਪੰਜਾਬ ਦੇ ਹੈਗੇ